ਹੋ ਰਿਹਾ ਸਾਹਮਣੇ ਜੀ, ਉਹ ਮੇਨ ਖਨੌਰੀ ਬਾਰਡਰ ਹੈ।
ਤਕਰੀਬਨ 40-50 ਮੋਟਰਸਾਈਕਲ ਸੀ, ਉਹ ਤੋੜਤੇ।
ਠੀਕ ਆ ਜੀ, ਇੱਧਰਲੇ ਪਾਸੇ ਦਾ ਮਾਹੌਲ ਹੈ। ਖਨੌਰੀ ਬਾਰਡਰ ਤੋਂ ਪਰਾਂ ਅਸੀਂ ਹਰਿਆਣੇ 'ਚ ਗਏ ਹੋਏ ਆ, ਇਹ ਉੱਧਰ ਦਾ ਮਾਹੌਲ ਹੈ। ਜਿਹੜਾ ਆਪਣਾ ਖਨੌਰੀ ਬਾਰਡਰ ਹੈ, ਉਹ ਤੋਂ 3-4 ਕਿਲੋਮੀਟਰ ਇੱਧਰ ਤੱਕ ਵੀ ਇਹਨਾਂ ਨੇ ਫੋਰਸ ਲਾ ਰੱਖੀ ਹੈ, ਗੱਡੀਆਂ ਉੱਧਰ ਜਾਣ ਨਹੀਂ ਦਿੰਦੇ ਹੈਗੇ। ਠੀਕ ਹੈ, ਤੇ ਬਾਈ ਨਾਲ ਗੱਲ, ਇੱਕ ਮਿੰਟ, ਇਹ ਜਿਹੜੇ ਆਪਾਂ ਪਿੰਡ ਖੜੇ ਆ, ਇਹ ਕਿਹੜਾ ਪਿੰਡ ਹੈ ਜੀ?
ਗੜੀ।
ਗੜੀ।
ਇਹ ਉਹ ਹੈ ਦਾਤਾ ਸਿੰਘ ਵਾਲਾ।
ਦਾਤਾ ਸਿੰਘ ਵਾਲਾ ਪਿੰਡ ਹੈ ਇਹ। ਠੀਕ ਹੈ। ਇੱਧਰ ਦਾ ਕੀ ਮਾਹੌਲ ਹੈ? ਇੱਧਰ ਲੋਕਾਂ ਨੂੰ ਜਾਣ ਜੂਣ ਦਿੰਦੇ ਨਹੀਂ ਹੈਗੇ ਇੱਧਰਲੇ ਪਾਸੇ? ਇਹ ਪਿੰਡ ਦੇ ਲੋਕਾਂ ਨੂੰ ਇੱਧਰ ਜਾਣ ਨਹੀਂ ਦਿੰਦੇ?
ਨਾ।
ਤੇ ਤੁਸੀਂ ਹੁਣ ਮੋਟਰਸਾਈਕਲ ਲੈ ਕੇ ਗਏ ਸੀ ਉੱਧਰ?
ਹਾਂਜੀ, ਹਾਂਜੀ ਬਾਈ।
ਤੁਸੀਂ ਕਿੱਥੋਂ?
ਅਸੀਂ ਵੀਰ ਜੀ, ਆਹ ਪਿੰਡ ਹੈ ਆਪਣਾ ਪਿੱਪਲ ਥਾ।
ਅੱਛਾ, ਜਾਣ ਨਹੀਂ ਦਿੰਦੇ ਉੱਧਰਲੇ ਪਾਸੇ?
ਨਾ ਜੀ, ਉੱਧਰ ਜਾਣ ਨਹੀਂ ਦਿੰਦੇ ਵੀਰੇ।
ਤੇ ਕਿੰਨੀ ਕੁ ਫੋਰਸ ਅੱਗੇ ਤੱਕ ਕਾਫੀ ਲੱਗੀ ਹੋਈ ਹੈ?
ਹਾਂ, ਕਾਫੀ ਫੋਰਸ ਅੱਗੇ ਵੀਰੇ।
ਕਿਉਂਕਿ ਅਸੀਂ ਤਾਂ ਖਨੌਰੀ ਦੇ ਪਰਲੇ ਬਾਰਡਰ ਤੋਂ ਉਧਰ ਰੋਕ ਹੈ ਨਾ, ਗੋਲੇ ਸਿੱਟਦੇ ਨੇ ਹੋਰ ਹੈ।
ਹਾਂਜੀ।
ਪੰਜਾਬ ਵਾਲੀ ਸਾਈਡ, ਅਸੀਂ ਹੁਣ ਹਰਿਆਣੇ ਵਾਲੀ ਸਾਈਡ ਇੱਧਰਲੇ ਪਾਸੇ ਆ ਕੇ ਦੇਖਿਆ ਹੈਗਾ। ਇਹ ਪਿੰਡ ਦਾ ਮਾਹੌਲ ਕਿਵੇਂ? ਇੱਧਰ ਵੀ ਨੈਟ ਨੁੱਟ ਤਾਂ ਸਾਰਾ ਬੰਦ ਹੀ ਹੈ?
ਹਾਂ, ਬਿਲਕੁਲ।
ਤੇ ਇੱਧਰ ਜਿਵੇਂ
ਬਾਈ, ਜੇ ਉਧਰੋਂ ਟੱਪ ਕੇ ਆਣਾ ਹੋਵੇ ਇੱਧਰ, ਇੱਧਰ ਕ੍ਰਾਸ ਕਰਨਾ ਹੋਵੇ,
ਇੱਕ ਮਿੰਟ ਜਾਣਾ। ਆ ਗਿਆ ਜੀ, ਇੱਧਰਲੇ ਪਾਸੇ ਤੁਹਾਨੂੰ ਮੈਂ ਜ਼ੂਮ ਕਰਕੇ ਦਿਖਾ ਦਿੰਦਾ। ਉਹ ਸਾਹਮਣੇ ਖਨੌਰੀ ਬਾਰਡਰ ਹੈ ਜਿਹੜਾ ਤੁਹਾਨੂੰ ਦਿਖ ਰਿਹਾ ਹੈਗਾ, ਉਹ ਹੋ ਰਿਹਾ ਸਾਹਮਣੇ ਜੀ, ਉਹ ਮੇਨ ਖਨੌਰੀ ਬਾਰਡਰ ਹੈ ਜਿੱਥੇ ਪੰਜਾਬ ਵਾਲਿਆਂ ਨੂੰ ਰੋਕਿਆ ਹੋਇਆ, ਠੀਕ ਹੈ। ਤੇ ਇੱਧਰ ਤੱਕ ਇਹ ਫੋਰਸ ਲੱਗੀ ਹੋਈ ਹੈ। ਬਾਈ ਹੋਰੀਂ ਇਸ ਪਿੰਡ ਦੇ ਨੇ। ਤੇ ਇੱਕ ਗੱਲ ਦੱਸੋ, ਇੱਧਰਲੇ ਪਾਸੇ ਵੀ ਬਾਰਡਰ ਇਹਨਾਂ ਨੇ ਬੰਦ ਕੀਤਾ ਹੋਇਆ?
ਹਾਂ ਵੀਰੇ, ਉੱਧਰ ਵੀ ਬੰਦ ਕੀਤਾ ਹੋਇਆ ਦੋਨਾਂ ਸਾਈਡਾਂ ਤੋਂ। ਇਸ ਤੋਂ
ਇਹ ਜਿਹੜੇ ਗੱਡੀਆਂ ਗੁੱਡੀਆਂ ਆਈ ਜਾਂਦੇ ਨੇ ਕੀ?
ਪਿੰਡਾਂ ਦੇ ਵਿੱਚੋਂ ਦੀ ਆ ਰਹੀਆਂ ਨੇ, ਲਿੰਕ ਰਸਤੇ ਪਿੰਡਾਂ ਦੇ ਵਿੱਚ ਦੀ।
ਅੱਛਾ।
ਉਧਰ ਦੀ ਆ ਰਹੇ ਨੇ। ਇਸ ਤੋਂ 3 ਕਿਲੋਮੀਟਰ ਅੱਗੇ ਵੀ ਇਹਨਾਂ ਨੇ ਸੇਮ ਬੈਰੀਕੇਡ ਲਾਏ ਹੋਏ ਨੇ।
ਠੀਕ ਹੈ।
ਸੇਮ ਪੱਥਰ ਦੀ ਲਾ ਕੇ ਤੇ ਬੰਦ ਕੀਤਾ ਹੋਇਆ, ਰੋਡ ਕਲੋਜ਼
ਤੇ ਹਰਿਆਣੇ ਦੇ ਜਿਹੜੇ ਲੋਕਲ ਪਿੰਡਾਂ ਦੇ ਲੋਕ ਨੇ, ਉਹਨਾਂ ਨੂੰ ਵੀ ਉਹ ਬਾਰਡਰ ਦੇ ਨੇੜੇ ਬਿਲਕੁਲ ਨਹੀਂ ਜਾਣ ਦਿੱਤਾ ਜਾ ਰਿਹਾ?
ਬਿਲਕੁਲ ਜੀ, ਬਿਲਕੁਲ। ਮੈਂ ਲੋਕਲ ਹੀ ਆਈ ਹਾਂ ਇੱਥੋਂ, ਆਪਣਾ ਪਿੱਪਲ ਥੇ ਪਿੰਡ ਹੈ, 3 ਕਿਲੋਮੀਟਰ ਦੂਰ। ਤੇ ਬਿਲਕੁਲ ਕਿਸੇ ਨੂੰ ਨਹੀਂ ਜਾਣ ਦਿੱਤਾ।
ਤੇ ਤੁਹਾਡੇ ਪਿੰਡ ਵਾਲੇ ਹੰਬਲਾ ਨਹੀਂ ਮਾਰ ਰਹੇ ਵੀ ਯਾਰ ਪੰਜਾਬ ਵਾਲਿਆਂ ਨੂੰ ਰੋਕ ਰਹੇ ਨੇ ਆਪਣੇ ਹੱਕਾਂ ਵਾਸਤੇ, ਉਹ ਆ ਰਹੇ ਨੇ ਵੀ ਆਪਾਂ ਇੱਧਰੋਂ ਕੁਛ ਕਰੀਏ?
ਹਾਂ, ਕੱਲ੍ਹ ਆਏ ਸੀ ਸਾਡੇ ਪਿੰਡ ਦੇ, ਇਹਨਾਂ ਨੇ ਲਾਠੀ ਚਾਰਜ ਕੀਤਾ ਕਾਫੀ ਪੁਲਿਸ ਨੇ।
ਅੱਛਾ।
ਤੇ ਤਕਰੀਬਨ 40-50 ਮੋਟਰਸਾਈਕਲ ਸੀ, ਉਹ ਤੋੜਤੇ।
ਠੀਕ ਹੈ।
ਤੇ ਕਾਫੀ ਨੁਕਸਾਨ ਕੀਤਾ ਵੀ।
ਅੱਛਾ, ਹਰਿਆਣੇ ਵਾਲਿਆਂ ਨੇ ਕੋਸ਼ਿਸ਼ ਕਰੀ ਵੀ ਪੰਜਾਬ ਵਾਲਿਆਂ ਨੂੰ ਇੱਧਰ ਲਿਆਈਏ ਆਪਾਂ ਕੱਢ ਕੇ।
ਹਾਂਜੀ, ਹਾਂਜੀ।
ਇੱਧਰਲੇ ਪਾਸੋਂ ਜਿਹੜੀ ਆਹ ਫੋਰਸ ਖੜੀ ਹੈ, ਇਹਨੂੰ ਕੱਟ ਕੇ ਜਾ ਰਹੇ ਸੀ ਉੱਧਰ।
ਹਾਂ, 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 ਇਹਨਾਂ ਨੇ ਕਾਫੀ ਨੁਕਸਾਨ ਕੀਤਾ, ਕਾਫੀ ਲਾਠੀ ਚਾਰਜ ਕੀਤਾ, ਲੋਕਾਂ ਨੂੰ ਕੁੱਟਿਆ ਮਾਰਿਆ।
ਠੀਕ ਹੈ, ਫਿਰ ਲੋਕ ਵਾਪਸ ਹੋ ਗਏ?
ਹਾਂ, ਲੋਕ ਵਾਪਸ ਚਲੇ ਗਏ।
ਠੀਕ ਹੈ।
ਤੇ ਕਾਫੀ ਤਣਾਅਪੂਰਨ ਸੀ ਕੱਲ੍ਹ ਵੀ ਇੱਥੇ, ਯਾਨੀ ਕਿ ਦੋ ਤਿੰਨ ਝੜਪਾਂ ਹੋਈਆਂ ਬਹੁਤ ਜ਼ਿਆਦਾ।
ਠੀਕ ਹੈ, ਠੀਕ ਹੈ। ਹਾਂਜੀ। ਇਹ ਤਾਂ ਜੀ ਹਰਿਆਣੇ ਵਾਲੇ ਵੀ ਬਹੁਤ ਜ਼ੋਰ ਲਾ ਰਹੇ ਨੇ ਪੰਜਾਬ ਵਾਸਤੇ, ਹਨਾ। ਜਿਵੇਂ ਇੱਧਰ ਆਪਾਂ ਨੇ ਆ ਕੇ ਮਾਹੌਲ ਦੇਖਿਆ ਹੈਗਾ ਸਾਰਾ, ਆਹ ਦੇਖ ਲਓ, ਜਿੰਨਾ ਮਾਹੌਲ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ ਹੈ, ਉਹੀ ਮਾਹੌਲ ਖਨੌਰੀ ਬਾਰਡਰ ਤੋਂ ਇੱਧਰਲੀ ਸਾਈਡ ਹੈ। ਤੁਹਾਨੂੰ ਦੁਬਾਰਾ ਇੱਕ ਵਾਰੀ ਜ਼ੂਮ ਕਰਕੇ ਦਿਖਾ ਦਿੰਦਾ ਮੈਂ, ਉਹ ਦੇਖ ਲਓ।